ਸੈਲਫ ਸੈਂਟਰਿਕ ਹੋ ਗਏ, ਪਲਾਟਾਂ ਵਰਗੇ ਹੋ ਗਏ।
ਨਹੀਂ ਨਹੀਂ, ਇਹ ਇਹ ਤਾਂ ਗੱਲ ਸੱਚ ਆ, ਇਹਨੂੰ ਆਪਾਂ ਕਿਵੇਂ ਡਿਨਾਈ ਕਿਵੇਂ ਕਰ ਸਕਦੇ ਹਾਂ? ਇਹ ਤਾਂ ਮੂਹਰੇ ਆ ਸਾਰਾ ਕੁਝ। ਹੁਣ ਤਾਂ ਪੋਲਿਟਿਕਸ ਆ ਜਿਹੜੀ, ਉਹ ਵਾਕਈ ਇੱਕ ਫੁੱਟਬਾਲ ਦੇ ਵਾਂਗੂ ਇੱਕ ਗੇਮ ਹੋ ਗਈ।
ਹੂੰ
ਜਿਵੇਂ ਕੋਈ ਕਹਿੰਦਾ ਇਹ ਟਵੰਟੀ ਟਵੰਟੀ ਆ, ਕੋਈ ਕਹਿੰਦਾ ਇਹ ਫਾਈਵ ਡੇ ਆ, ਕੋਈ ਕਹਿੰਦਾ ਇਹ ਵਨ ਡੇ ਆ।
ਫਿਰ ਜਿਹੜੀ ਜਿਹੜੀ ਪਾਰਟੀ ਨੇ ਇੰਨਾ ਕੁਝ ਦਿੱਤਾ, ਲਗਾਤਾਰ ਹੈਟ੍ਰਿਕ ਕਰਾਤੀ ਐਮਪੀ ਦੀ, ਪਾਰਟੀ ਛੱਡਤੀ ਉਹ।
ਨਹੀਂ, ਪਾਰਟੀ ਤਾਂ ਮੇਰੇ ਦਾਦਾ ਜੀ ਨੇ ਆਪਣਾ ਸਰੀਰ ਦੇਤਾ ਉਸ ਪਾਰਟੀ ਲਈ।
ਹੂੰ ਕਾਂਗਰਸ ਨੂੰ ਇਹ ਵੀ ਇਤਰਾਜ਼ ਆ ਕਿ ਤੁਸੀਂ ਬੀਜੇਪੀ ਵਾਲੇ ਹੋਰਡਿੰਗਸ ਤੇ ਬੇਅੰਤ ਸਿੰਘ ਹੋਰਾਂ ਦੀ ਫੋਟੋ ਲਾਈ।
ਚਲੋ ਮੇਰੇ ਦਾਦਾ ਜੀ ਆ,
ਹੂੰ ਉਹ ਕਹਿੰਦੇ ਕਾਂਗਰਸ ਦੇ ਨੇ ਉਹ। ਕਾਂਗਰਸ
ਫਿਰ ਉਹ ਕਿਉਂ ਨਹੀਂ ਲਾਉਂਦੇ, ਉਹਨਾਂ ਨੇ ਕਿਉਂ ਨਹੀਂ ਲਾਈ?
ਸਿਆਸਤ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਨਿਗਾਰ ਆ ਰਿਹਾ। ਕਹਿੰਦੇ ਕਿ ਸਿਆਸਤਦਾਨਾਂ ਦੀ ਆਈਡੀਓਲੋਜੀ ਨਹੀਂ ਰਹੀ, ਸਿਰਫ ਸੈਲਫ ਸੈਂਟਰਿਕ ਹੋ ਗਏ ਸਿਆਸਤਦਾਨ। ਔਰ ਜੇਕਰ ਹੋਰ ਦੇਸੀ ਸ਼ਬਦਾਂ ਦੇ ਵਿੱਚ ਕਹੀਏ, ਪਿੰਡਾਂ ਦੇ ਵਿੱਚ ਤਾਂ ਹੁਣ ਇਹ ਗੱਲਾਂ ਮੋਟਰਾਂ ਤੇ ਚੱਲਣ ਲੱਗ ਗਈਆਂ, ਕਹਿੰਦੇ ਕਿ ਸਿਆਸਤਦਾਨ ਪਲਾਟਾਂ ਦੇ ਵਰਗੇ ਹੋ ਗਏ, ਜਿੱਥੇ ਵੱਧ ਕੀਮਤ ਹੁੰਦੀ ਆ ਉਧਰ ਨੂੰ ਨਿਕਲ ਜਾਂਦੇ ਨੇ। ਰਵਨੀਤ ਸਿੰਘ ਬਿੱਟੂ ਸਾਡੇ ਨਾਲ ਮੌਜੂਦ ਰਹਿਣਗੇ, ਭਾਜਪਾ ਦੇ ਉਮੀਦਵਾਰ ਨੇ ਲੁਧਿਆਣਾ ਤੋਂ। ਬਿੱਟੂ ਜੀ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਿੱਟੂ ਜੀ, welcome ਹੈ।
ਪਹਿਲਾਂ ਤਾਂ ਗਗਨ ਜੀ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਸਵੇਰੇ ਸਵੇਰੇ।
ਹੂੰ
ਬਹੁਤ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਜਿਹੜਾ ਤੁਸੀਂ ਦਿੱਤਾ ਮੈਨੂੰ।
ਮੈਂ ਮੈਂ ਵੈਸੇ ਗਲਤ ਤਾਂ ਨਹੀਂ ਕਿਹਾ ਕੁਛ, ਸੈਲਫ ਸੈਂਟਰਿਕ ਹੋ ਗਏ, ਪਲਾਟਾਂ ਵਰਗੇ ਹੋ ਗਏ?
ਨਹੀਂ ਨਹੀਂ, ਇਹ ਇਹ ਤਾਂ ਗੱਲ ਸੱਚ ਆ, ਇਹਨੂੰ ਆਪਾਂ ਕਿਵੇਂ ਡਿਨਾਈ ਕਿਵੇਂ ਕਰ ਸਕਦੇ ਹਾਂ? ਇਹ ਤਾਂ ਮੂਹਰੇ ਆ ਸਾਰਾ ਕੁਝ।
ਹੂੰ ਜਿੱਧਰ ਵੱਧ ਮੁੱਲ ਮਿਲਦਾ ਉੱਧਰ ਚਲੇ ਜਾਂਦੇ ਆ।
ਨਹੀਂ, ਗੱਲ ਗੱਲ ਇਹ ਨਹੀਂ ਗੀ, ਗੱਲ ਇਹਦੇ ਵਿੱਚ ਕਈ ਆ, ਕਿਉਂਕਿ ਅੱਗੇ ਪਤਾ ਕੀ ਸੀ, ਅੱਗੇ ਕੁਛ ਪੱਕੇ ਲੀਡਰ ਹੁੰਦੇ ਸੀ ਵੀ ਆਨੇ ਆਹ ਕਾਂਗਰਸ ਪਾਰਟੀ ਦੇ ਆ, ਆਹ ਅਕਾਲੀ ਦਲ ਦੇ ਆ, ਹੈ ਜੀ, ਦੋ ਹੀ ਪਾਰਟੀਆਂ ਉਰੇ ਹੁੰਦੀਆਂ ਸੀ।
ਹੂੰ ਹੂੰ ਹੂੰ
ਜਾਂ ਦੇਸ਼ ਚ ਲਾ ਲਓ, ਆਹ ਆਪਣੀ ਕਾਂਗਰਸ ਦੇ ਆ ਜਾਂ ਜਿਹੜਾ ਦੂਜੇ ਹੁੰਦੇ ਸੀ। ਹੁਣ ਇੱਕ ਤਾਂ ਬਹੁਤ ਲੋਕਾਂ ਦਾ ਪੋਲਿਟਿਕਸ ਦੇ ਵਿੱਚ ਇੰਟਰਸਟ ਵੱਧ ਗਿਆ, ਹਰ ਬੰਦਾ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦਾ ਏ, ਤੇ ਬਹੁਤ ਨਵੀਆਂ ਨਵੀਆਂ ਪਾਰਟੀਆਂ ਜਿਹੜੀਆਂ ਉਹ ਆ ਗਈਆਂ, ਕੋਈ ਸਿਧਾਂਤਾਂ ਵਾਲੀ ਤਾਂ ਗੱਲ ਰਹੀ ਨਹੀਂ।
ਹੂੰ ਹੂੰ
ਇਸ ਕਰਕੇ ਹੁਣ ਇਸ ਵੱਲ ਨੂੰ ਜ਼ਿਆਦਾ ਕੰਮ ਚੱਲ ਪਿਆ। ਇੱਕ ਮੀਡੀਆ 'ਚ ਵੀ ਆ ਗਿਆ ਵੀ ਕਿਹੜਾ ਮੂਹਰੇ ਦਿਖਦਾ। ਅੱਗੇ ਇਹ ਜ਼ਮਾਨਾ ਨਹੀਂ ਹੁੰਦਾ ਸੀ, ਆਪਣਾ ਹੌਲੀ ਹੌਲੀ ਲੋਕ ਸਿਆ ਪੋਲਿਟਿਕਸ ਦੇ ਵਿੱਚ ਸੇਵਾ ਕਰਨ ਆਉਂਦੇ ਸੀ, ਉਹ ਲੋਕਾਂ ਦੇ ਕੰਮ ਨੇ ਜਿਹੜੇ ਉਹਨਾਂ ਨੂੰ ਕਰਾਉਂਦੇ ਸੀ। ਹੁਣ ਤਾਂ ਪੋਲਿਟਿਕਸ ਆ ਜਿਹੜੀ, ਉਹ ਵਾਕਈ ਇੱਕ ਫੁੱਟਬਾਲ ਦੇ ਵਾਂਗੂ ਇੱਕ ਗੇਮ ਹੋ ਗਈ। ਜਿਵੇਂ ਕੋਈ ਕਹਿੰਦਾ ਇਹ ਟਵੰਟੀ ਟਵੰਟੀ ਆ, ਕੋਈ ਕਹਿੰਦਾ ਇਹ ਫਾਈਵ ਡੇ ਆ, ਕੋਈ ਕਹਿੰਦਾ ਇਹ ਵਨ ਡੇ ਆ। ਇਹ ਪੋਲਿਟਿਕਸ ਨਾ ਤਾਂ ਫਾਈਵ ਡੇ ਨਾ ਵਨ ਡੇ, ਇਹ ਤਾਂ ਬਹੁਤ ਵੱਡੀ ਇੱਕ ਇੱਕ ਮੈਂ ਕੀ ਸਮਝਦਾ, ਇੱਕ ਐਸੀ ਭਾਵਨਾ ਨਾਲ ਆਪਣੀ ਨੇਸ਼ਨ ਬਿਲਡਿੰਗ ਆ ਦੇਸ਼।
ਹੂੰ ਹੈਗੀ ਹੈ ਹੈਗੀ ਹੈ ਨੇਸ਼ਨ ਬਿਲਡਿੰਗ ਦੀ ਗੱਲ, ਓਪਰਚੁਨਿਟੀ ਜ਼ਿਆਦਾ ਹੋਊਗੀ।
ਅੱਜ ਅੱਜ ਵੀ ਹੈਗੀ ਆ, ਇਹ 'ਚ ਕੋਈ ਸ਼ੱਕ ਨਹੀਂ, ਅੱਜ ਵੀ ਬਹੁਤ ਲੋਕ ਨੇ।
ਰਵਨੀਤ ਬਿੱਟੂ 'ਚ ਹੈਗੀ ਹੈ?
ਮੇਰੇ ਕੋਲ। ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਤਾਂ ਇਹੀ ਰਹਿੰਦਾ ਹਮੇਸ਼ਾ, ਤੁਸੀਂ ਗੱਲ ਕਰੋਗੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੀ,
ਹੂੰ
ਮੇਰੇ ਫਾਦਰ, ਮੈਂ ਦਸ ਸਾਲ ਦਾ ਹੀ ਸੀ ਜਦੋਂ ਡੈਥ ਹੋ ਗਈ, ਤੇ ਮੈਨੂੰ ਮੇਰੇ ਦਾਦਾ ਜੀ ਨੇ ਪਾਲਿਆ, ਤੇ ਉੱਨੀ ਸਾਲ ਦਾ ਸੀ ਮੈਂ ਜਦੋਂ ਉਹਨਾਂ ਦੀ ਅਸੈਸੀਨੇਸ਼ਨ ਹੋ ਗਈ, ਉਹ ਚਲੇ ਗਏ।
ਹੂੰ ਅੱਛਾ।
ਉਹ ਆਪਣੇ ਆਪ ਉਹਨਾਂ ਨੂੰ ਬੰਬ ਬਲਾਸਟ ਤੋਂ ਬਾਅਦ ਉਹਨਾਂ ਦਾ ਸਰੀਰ, ਉਹਨਾਂ ਦਾ ਸੰਸਕਾਰ ਕੀਤਾ। ਤੇ ਉਹਨਾਂ ਨੂੰ ਦੇਖ ਕੇ, ਉਹ ਕੱਲੀ ਇੱਕ ਕਾਰ ਸੀ ਉਹਨਾਂ ਕੋਲ, ਉਹ ਟੁੱਟੀ ਫੁੱਟੀ ਐਂਬੈਸਡਰ, ਉਹਦੇ ਵਿੱਚ, ਕਿਉਂਕਿ ਉਦੋਂ ਹਾਲਾਤ ਐਸੇ ਸੀ, ਹਰ ਜਗ੍ਹਾ ਉਹ ਮੱਲਮ ਲਾਉਂਦੇ ਫਿਰਦੇ ਸੀ। ਇਹ ਤਾਂ ਪਤਾ ਹੀ ਨਹੀਂ ਸੀ ਵੀ ਕਦੇ ਇੱਥੇ ਸਰਕਾਰ ਬਣਨੀ ਆ, ਕਿਉਂਕਿ ਗਵਰਨਰੀ ਰਾਜ ਸੀ, ਅੱਤਵਾਦ ਸੀਗਾ, ਤੇ ਇਹ ਥੋੜੀ ਸੀ ਪਤਾ ਵੀ ਮੈਂ ਚੀਫ ਮਿਨਿਸਟਰ ਬਣਨਾ ਜਾਂ ਉਹ ਤਾਂ ਬਸ ਇੱਕ ਸੇਵਾ ਦੇਖਦੇ ਸੀ, ਸਵੇਰੇ ਹੀ ਨਿਕਲ ਜਾਂਦੇ ਸੀ। ਕਿਤੇ ਕੋਈ ਮਾਰਤਾ, ਕਿਤੇ ਕਿਸੇ ਨੂੰ ਗੋਲੀਆਂ ਚੱਲ ਗਈਆਂ, ਉਹ ਚੀਜ਼ ਭਾਵਨਾ ਅੰਦਰ ਦੇਖਦੇ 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 ਉਹ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਇੱਕ ਦਿਨ ਮੁੱਖ ਮੰਤਰੀ ਕੁਰਸੀ ਤੇ ਪਹੁੰਚ ਗਏ। ਮੈਂ ਸੱਚੀ ਗੱਲ ਦੱਸਾਂ, ਮੈਂ ਕੋਈ ਪੋਲਿਟਿਕਸ ਦੇ ਵਿੱਚ ਮੈਂ ਤਾਂ ਹੈ ਹੀ ਨਹੀਂ ਸੀ, ਨਾ ਮੇਰਾ ਕੋਈ ਮਨ ਸੀ ਕਰਨ ਦਾ। ਮੇਰੇ ਤਾਂ ਵੱਡੇ ਭਰਾ ਗੁਰਕੀਰਤ ਸਿੰਘ ਨੇ ਜਿਹੜੇ, ਉਹ ਪੋਲਿਟਿਕਸ ਸੀਗੇ, ਪਰ ਇੱਕ ਇਲੈਕਸ਼ਨ ਆ ਗਈ ਯੂਥ ਕਾਂਗਰਸ ਦੀ, ਜਿਹਦੇ ਵਿੱਚ ਇਲੈਕਸ਼ਨ 'ਚ ਪੈਂਤੀ ਸਾਲ ਦੀ ਉਮਰ ਸੀ, ਉਹ ਲੜ ਸਕਦੇ ਸੀ, ਤੇ ਮੈਂ ਉਹ ਇਲੈਕਸ਼ਨ ਲੜਿਆ। ਯੂਥ ਕਾਂਗਰਸ ਦੀ ਪਹਿਲੀ ਇਲੈਕਸ਼ਨ ਸੀ ਉਹ, ਉਹਦੇ ਵਿੱਚ ਮੈਂ ਇਲੈਕਸ਼ਨ ਉਹ ਜਿੱਤ ਗਿਆ, ਤੇ ਰਾਜਾ ਵੜਿੰਗ ਨੇ ਜਿਹੜੇ ਉਹ ਦੂਜੇ ਨੰਬਰ ਤੇ ਰਹੇ, ਉਹ ਇਲੈਕਸ਼ਨ ਹਾਰੇ, ਅਸੀਂ ਦੋਨੋਂ ਹੀ ਇਕੱਠੇ ਲੜੇ ਸੀ। ਉਦੋਂ ਬਾਅਦ ਇਹ ਨਹੀਂ ਕਦੇ ਸੋਚਿਆ ਹੀ ਨਹੀਂ ਸੀ, ਕਿਉਂਕਿ ਮੈਂ ਤਾਂ ਕਿਸੇ ਸਰਪੰਚ ਪੰਚਾਇਤ ਦੀ ਇਲੈਕਸ਼ਨ ਨਹੀਂ ਲੜੀ ਸੀ। ਮੈਨੂੰ ਪਾਰਲੀਮੈਂਟ ਦੀ ਇਲੈਕਸ਼ਨ ਟਿਕਟ ਟਿਕਟ ਮਿਲ ਗਈ, ਰਾਹੁਲ ਗਾਂਧੀ ਜੀ ਨੇ ਦੇਤੀ ਅਨੰਦਪੁਰ ਸਾਹਿਬ ਤੋਂ। ਉਦੋਂ ਬਾਅਦ ਸ਼ੁਰੂ ਹੁੰਦਾ ਗਿਆ, ਹੁੰਦਾ ਹੁੰਦਾ ਗਿਆ।
ਪਰ ਫਿਰ ਜਿਹੜੀ ਜਿਹੜੀ ਪਾਰਟੀ ਨੇ ਇੰਨਾ ਕੁਝ ਦਿੱਤਾ, ਲਗਾਤਾਰ ਹੈਟ੍ਰਿਕ ਕਰਾਤੀ ਐਮਪੀ ਦੀ, ਪਾਰਟੀ ਛੱਡਤੀ ਉਹ।
ਨਹੀਂ, ਪਾਰਟੀ ਤਾਂ ਮੇਰੇ ਦਾਦਾ ਜੀ ਨੇ ਆਪਣਾ ਸਰੀਰ ਦੇਤਾ ਉਸ ਪਾਰਟੀ ਲਈ, ਉਸ ਦੇਸ਼ ਲਈ। ਜੇ ਆਪਾਂ ਇੱਧਰ ਨੂੰ ਚੱਲਣਾ,
ਕਾਂਗਰਸ ਨੂੰ ਇਹ ਵੀ ਇਤਰਾਜ਼ ਆ ਕਿ ਤੁਸੀਂ ਬੀਜੇਪੀ ਵਾਲੇ ਹੋਰਡਿੰਗਸ ਤੇ ਬੇਅੰਤ ਸਿੰਘ ਹੋਰਾਂ ਦੀ ਫੋਟੋ ਲਾਈ ਹੈ।
ਮੇਰੇ ਦਾਦਾ ਜੀ ਆ,
ਹੂੰ ਉਹ ਕਹਿੰਦੇ ਕਾਂਗਰਸ ਦੇ ਨੇ ਉਹ ਕਾਂਗਰਸ।
ਫਿਰ ਉਹ ਕਿਉਂ ਨਹੀਂ ਲਾਉਂਦੇ, ਉਹਨਾਂ ਨੇ ਕਿਉਂ ਨਹੀਂ ਲਾਈ?
ਹੂੰ।
ਮੇਰਾ ਸਵਾਲ ਆ, ਜੇ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੇ ਹੁੰਦੇ, ਮੈਂ ਤਾਂ ਤਾਂ ਹੀ ਪਹਿਲਾਂ ਮੈਂ ਉਹਨਾਂ ਨੇ ਮੰਨਿਆ ਨਹੀਂ।